ਆਪਣੇ ਚਾਚਾ ਜੀ ਮਿੱਤਰੋ ਗੋਗੀ ਮਾਨ, ਗੋਗੀ ਫੁੱਟਬਾਲਰ ਬੂਟਾ ਜੀ ਦਾ ਗਾਣਾ ਆਇਆ, ਕਰੋ ਚੈੱਕ।
ਹਾਂ ਵਿੱਚ ਹਾਂ ਕਰਦੀ ਹੋਵੇ, ਮੇਰੇ ਤੇ ਮਰਦੀ ਹੋਵੇ, ਰੰਗ ਦੀ ਭਾਵੇਂ ਸਾਵਲੀ ਹੋਵੇ, ਦਿਲ ਤੋਂ ਪਰ ਕਰਦੀ ਹੋਵੇ। ਰੰਗ ਦੀ ਭਾਵੇਂ ਸਾਵਲੀ ਹੋਵੇ, ਦਿਲ ਤੋਂ ਪਰ ਕਰਦੀ ਹੋਵੇ। ਇਸ਼ਕੇ ਦਾ ਗਾਇਆ ਜੀਹਨੇ ਰਾਗ ਨਾ ਹੋਵੇ, ਤੇਰੇ ਚੰਨ ਵਾਂਗੂੰ ਉਹ 'ਚ ਦਾਗ ਨਾ ਹੋਵੇ, ਤੇਰੇ ਚੰਨ ਵਾਂਗੂੰ ਉਹ 'ਚ ਦਾਗ ਨਾ ਹੋਵੇ। ਰੱਬਾ ਸਾਨੂੰ ਪਿਆਰ ਦੇ ਦੇ, ਸੋਹਣਾ ਸਾਨੂੰ ਯਾਰ ਦੇ ਦੇ, ਸੋਹਣਾ ਸਾਨੂੰ ਯਾਰ ਦੇ ਦੇ।
ਹਾਂ ਵੀਰੇ, ਸੁਣ ਲਿਆ ਫਿਰ? ਪਹਿਲਾਂ ਤਾਂ ਐਂ ਦੱਸਿਓ, ਕਮੈਂਟ ਜ਼ਰੂਰ ਕਰਿਓ ਵੀ ਕਿਵੇਂ ਲੱਗਿਆ। ਸੈਕਿੰਡ ਤਾਂ ਗੱਲ ਕਰਦੇ ਆਪਾਂ ਵੀਡੀਓ ਦੀ ਯਾਰ। ਗਾਣਾ ਤਾਂ ਜਿਹੜੇ ਬੋਲ ਹੈਗੇ ਨੇ, ਕਿਆ ਬਾਤ ਹੀ ਨੇ ਹਨਾ, ਵੀ ਚੰਨ ਤੇ ਦਾਗ ਨਾ ਹੋਵੇ। ਰੋਮਾਂਟਿਕ ਟਾਈਪ ਆ, ਜਿਵੇਂ ਹੁਣ ਯਾਰ ਦੁਨੀਆ ਤੂੰ ਮੈਂ ਜੇ ਚ ਚੱਲੀ ਜਾਂਦੀ ਐ, ਤੂੰ ਮੈਂ ਮੈਂ ਐ ਜੇ ਹੋਈ ਜਾਂਦੀ ਐ, ਉਹ ਹਿਸਾਬ ਤੇ ਵੀ ਹਟ ਕੇ ਜੇ ਲੱਗਿਆ। ਜਿਵੇਂ ਆਪਾਂ ਆਪਦਾ ਰਿਵਿਊ ਦਿੰਨੇ ਆ ਇਹ ਗਾਣੇ ਤੇ, ਠੀਕ ਹੈ, ਵੀ ਮੈਨੂੰ ਬਹੁਤ ਪਸੰਦ ਆਇਆ। ਤੇ ਵੀਡੀਓ ਤਾਂ ਪੁੱਛੋ ਹੀ ਨਾ, ਵੀ ਵੀਡੀਓ ਦੇ ਤਾਂ ਮੇਰੇ ਕੋਲੇ ਲਫ਼ਜ਼ ਹੀ ਨਹੀਂ, ਕਿਆ ਬਾਤ ਹੀ ਕਰਤੀ ਯਾਰ। ਜਦੋਂ ਕੈਫੇ ਜੇ ਚ ਬੈਠਾ ਉਹ ਐਂ ਸਿਗਰਟ ਜੀ ਉਹ ਕਰਦਾ, ਉਹ ਤਾਂ ਮੈਂ ਚਾਚੇ ਨੂੰ ਸਪੈਸ਼ਲ ਫੋਨ ਕਰਕੇ ਕਿਹਾ, ਮੈਂ ਕਿਹਾ ਕਿਆ ਬਾਤ ਆ ਚਾਚਾ, ਵੀਡੀਓ ਮੈਂ ਕਿਹਾ ਮੈਨੂੰ ਬਹੁਤ ਪਸੰਦ ਆਈ। ਕਿਉਂਕਿ ਉਹ ਵੀਡੀਓ ਇੱਕ ਤਾਂ ਇਕੱਲੇ ਗਾਣੇ ਦੇ ਟਾਈਪ ਤੇ ਹੁੰਦੀ ਆ, ਇੱਕ ਸੁਨੇਹਾ ਵੀ ਆ, ਵੀ ਵਿੱਚ ਮੈਸੇਜ ਵੀ ਆ ਗਿਆ ਯਾਰ, ਵੀ ਨਸ਼ੇ ਯਾਰ ਨਾ ਮਾੜੀ ਗੱਲ ਹੀ ਆ ਹਨਾ। ਜਦੋਂ ਪੀਣ 'ਚ ਲੱਗਦਾ ਚਾਚਾ ਕਹਿ ਦਿੰਦਾ, ਐਂ ਉਂਗਲ ਜੀ ਮਾਰ ਦਿੰਦਾ ਅੱਗੇ ਵੀ ਨਾ ਬਾਰੇ, ਠੀਕ ਹੈ, ਵੀ ਮੈਨੂੰ ਉਹ ਬਹੁਤ ਵਧੀਆ ਲੱਗਿਆ। ਠੀਕ ਹੈ, ਮੈਂ ਸਪੈਸ਼ਲ ਫੋਨ ਕਰਕੇ ਵੀ ਕਿਹਾ ਵੀ ਕਿਆ ਬਾਤ ਹੈ ਚਾਚਾ, ਵੀ ਮੈਨੂੰ ਆਹ ਸੀਨ ਤਾਂ ਯਾਰ ਪੁੱਛ ਹੀ ਨਾ। ਠੀਕ ਹੈ, ਕਿਉਂਕਿ ਇਹ ਸਮੇਂ ਦੀ ਲੋੜ ਆ ਬਾਈ। ਹੁਣ ਜਿਵੇਂ ਵਿੱਚ ਗਾਣਿਆਂ ਦੇ ਵੀਡੀਓ 'ਚ ਹਨਾ ਲੋਕ ਧੂੰਆਂ ਹੀ ਦਿਖਾਈ ਜਾਂਦੇ ਨੇ ਐ ਉੱਡਦਾ ਕਿ ਵੀ ਕੋਈ ਕਿਵੇਂ ਕੋਈ ਕਿਵੇਂ ਹਨਾ, ਵੀ ਉਹ ਟਾਈਪ ਤੇ ਵੀ ਹੁਣ ਆਹ ਲੋੜ ਆ ਵੀ ਸਮੇਂ ਦੀ ਯਾਰ, ਯੂਥ ਨੂੰ ਹਨਾ ਆਹ ਚੀਜ਼ਾਂ ਤੋਂ ਦੱਸਿਆ ਜਾਵੇ ਵੀ ਆਹ ਮਾੜੀ ਚੀਜ਼ ਆ ਯਾਰ। ਕਿੱਥੇ ਹੁਣ ਤਾਂ ਮਤਲਬ ਕਿ ਸਿਗਰਟ ਨੂੰ ਜਾਂ ਕੋਈ ਹੋਰ ਚੀਜ਼ ਨੂੰ, ਜਿਵੇਂ ਮੈਂ ਕਹਿਣਾ ਹੁਣ ਆਪਾਂ ਲੱਗੀ ਸਿਗਰਟ ਤੋਂ ਸ਼ੁਰੂਆਤ ਆ ਹਰੇਕ ਦੀ ਸਿਗਰਟ ਤੋਂ, ਵੀ ਫੈਸ਼ਨ ਜਿਹਾ ਬਣਾਈ ਜਾਂਦੇ ਨੇ ਹਨਾ, ਵੀ ਯਾਰ ਗਾਣੇ ਜਾਂ ਧੂੰਆਂ ਜਿਹਾ ਕੱਢਦਾ, ਕੋਈ ਕੀ ਕਰਦਾ, ਕੋਈ ਕੀ ਕਰਦਾ, ਵੀ ਉਹਦੇ ਨਾਲੋਂ ਹਟ ਕੇ ਵੀ ਠੀਕ ਆ ਯਾਰ, ਐਂ ਕਿਹਾ ਵੀ ਉਂਗਲ ਜੀ ਐਂ ਜੇ ਕਰਤਾ ਵੀ ਗੈਟ ਆਊਟ, ਕਿਆ ਬਾਤ, ਆਪਾਂ ਨੂੰ ਪਸੰਦ ਲੱਗੀ। ਤਾਂਹੀਓ ਮੈਨੂੰ ਉਹ ਤੋਂ ਇੰਨਾ ਮੈਂ ਐਂ ਹੋਇਆ, ਮੈਂ ਕਿਹਾ ਯਾਰ ਵੀਡੀਓ ਵੀ ਪਾਈ ਜਾਵੇ ਗਾਣੇ ਤੇ। ਬਾਕੀ ਆਪਾਂ ਸਪੋਰਟ ਤਾਂ ਕਰ ਦਈਏ ਜੀ ਆਪਣੇ ਚਾਚਾ ਜੀ ਨੂੰ, ਗੋਗੀ ਮਾਨ ਨੂੰ, ਕਿਉਂਕਿ ਉਹ ਕੰਮ ਵੀ ਬਹੁਤ ਵਧੀਆ ਕਰਦੇ ਨੇ। ਠੀਕ ਹੈ, ਯੂਥ ਨੂੰ ਤਿਆਰ ਕਰਨਾ ਯਾਰ, ਜਿਵੇਂ ਮੈਂ ਅੱਗੇ ਕਹਿਣਾ ਹੁੰਦਾ, ਉਹ ਜਵਾਕ ਖੇਡਾਂ ਨਾਲ ਵੀ ਜੋੜਦੇ ਨੇ, ਉਹ ਮਹਾਰਾਜ ਜਾਂਦੇ ਨੇ, ਠੀਕ ਆ, ਪੂਹਲੇ ਜਾਂਦੇ ਨੇ, ਉੱਥੇ ਸਿਖਾਉਂਦੇ ਨੇ ਜਵਾਕਾਂ ਨੂੰ ਹਨਾ, ਨਸ਼ਿਆਂ ਤੋਂ ਦੂਰ ਰਹਿਣ, ਖੇਡਾਂ ਨਾਲ ਜੋੜਦੇ ਨੇ, ਬਹੁਤ ਸੋਹਣਾ ਉਪਰਾਲਾ ਕਰਦੇ ਨੇ। ਨਾਲ ਨਾਲ ਉਹ ਫਿਰ ਗਾਇਕੀ ਦਾ ਸ਼ੌਂਕ ਵੀ ਰੱਖਦੇ ਨੇ ਹਨਾ। ਗਾਣੇ ਉਹਨਾਂ ਨੂੰ ਕਾਫੀ ਗਾਣੇ ਆ ਗਏ ਉਹਨਾਂ ਦੇ, ਪਹਿਲਾਂ ਬਾਪੂ ਤੇ ਆਇਆ ਸੀ, ਠੀਕ ਆ, ਉਦੋਂ ਪਹਿਲਾਂ ਜਾਰੀਆਂ ਤੇ ਆਇਆ ਸੀ ਤੇ ਹੁਣ ਆ ਇਹ ਰੰਗ ਹੁੰਦੇ ਨੇ ਅੱਡੋ ਅੱਡ ਹਨਾ, ਵੰਨਗੀ ਜਿਵੇਂ ਉਹ ਕਹਿੰਦੇ ਹੁੰਦੇ ਨੇ। ਇਹ ਜਿਹੜੇ ਮੇਰੇ ਵੀਰ ਨੌਲੇਜ ਰੱਖਦੇ ਨੇ ਗੀਤ ਦੀ, ਗਾਇਕੀ ਦੀ, ਗਾਉਣ ਦੀ ਹਨਾ, ਉਹਨਾਂ ਨੂੰ ਵੱਧ ਪਤਾ, ਆਪਾਂ ਨੂੰ ਇੰਨਾ ਨਹੀਂ ਪਤਾ। ਪਰ ਹਾਂ, ਆਪਾਂ ਨੂੰ ਜਿਹੜੀ ਚੀਜ਼ ਵਧੀਆ ਲੱਗੀ, ਠੀਕ ਆ, ਬੋਲ ਸੋਹਣੇ ਨੇ ਗਾਣੇ ਦੇ ਹਨਾ, ਠੀਕ ਹੈ, ਵੀਡੀਓ ਬਹੁਤ ਸੋਹਣੀ ਬਣੀ ਹੋਈ ਆ, ਕਿਆ ਬਾਤ ਹੀ ਆ। ਸੋ ਆਪਾਂ ਨਾ ਇੰਨਾ ਕੁ ਬਣਦਾ ਸੀ ਵੀ ਚਾਚੇ ਜੀ ਦੀ ਸਪੋਰਟ 'ਚ ਵੀਡੀਓ ਪਾਈ ਜਾਵੇ, ਤਾਂ ਕਰਕੇ ਮਿੱਤਰੋ ਆਪਾਂ ਪਾ ਰਹੇ ਹਾਂ। ਜਰੂਰ ਸੁਣਿਓ ਯਾਰ, ਕਮੈਂਟ ਕਰਿਓ ਫੇਸਬੁੱਕ ਤੇ ਹਨਾ, ਇਹ ਤੇ YouTube ਤੇ ਜਾ ਕੇ ਵੀ ਲਿੰਕ ਲਾ ਦਿਆਂਗੇ ਨਾਲ। ਧੰਨਵਾਦ ਵੀਰੇ, ਆਪਣੀ ਰਾਏ ਜਰੂਰ ਦੇਣਾ। ਓਕੇ, ਆਪਾਂ ਉਹਦੀ ਸਾਂਝੀ ਕਰਤੀ ਬਾਈ। ਓਕੇ ਮਿੱਤਰੋ, ਉਧਰ ਸਰੋਂ ਦੇਖ, ਕਿਆ ਬਾਤ ਆ ਖੇਤਾਂ 'ਚ। ਹਵਾ ਵੀ ਦੇਖ ਲਓ, ਤੁਹਾਨੂੰ ਮੌਸਮ ਬਾਰੇ ਵੀ ਦੱਸ ਦਈਏ।